ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਚੈਪਟਰ ਤੀਜਾ ਲੈ ਕੇ ਆਏ ਜੀ, master cadre history exam study. Topic ਹੈ ਜੀ ਦੂਸਰੇ ਦੇਸ਼ਾਂ ਨਾਲ ਸਬੰਧ, ਯਾਨੀ ਕਿ ਸਿੰਧੂ ਘਾਟੀ ਸੱਭਿਅਤਾ ਇਹਦੇ ਵਿੱਚ ਆ ਜਾਏਗੀ। ਤਾਂ ਇਸ ਤੋਂ ਪਹਿਲਾਂ ਵਾਲੇ ਲੈਕਚਰ ਅਤੇ ਪੁਰਾਣੀਆਂ ਵੀਡੀਓ ਨੇ ਜਿਹੜੇ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਰੀਡ ਕਰ ਸਕਦੇ ਹੋ। ਇਸ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਸਾਰੇ ਲਿੰਕ ਹੈ ਜਿਹੜੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਲੇਟੈਸਟ ਟੌਪਿਕ ਉੱਤੇ ਨਵੇਂ ਨਵੇਂ ਵੀਡੀਓ ਦੀ ਅਪਡੇਟ ਹੈ ਜਿਹੜੀ ਉਹ ਸਮੇਂ ਸਿਰ ਮਿਲਦੀ ਰਹੇ। ਤਾਂ ਸਟਾਰਟ ਕਰਦੇ ਹਾਂ ਜੀ ਚੈਪਟਰ 3। ਤਾਂ ਇਹਦੇ ਵਿੱਚ ਪਹਿਲਾ ਪੁਆਇੰਟ ਹੈਗਾ, ਆਰੰਭ ਤੋਂ ਹੀ ਭਾਰਤ ਨੇ ਹੋਰ ਦੇਸ਼ਾਂ ਦੇ ਨਾਲ ਜਿਹੜੇ ਚੰਗੇ ਸਬੰਧ ਸੀ ਸਥਾਪਿਤ ਕੀਤੇ ਸੀ। ਸਿੰਧੂ ਘਾਟੀ ਦੀ ਸੱਭਿਅਤਾ ਸਮੇਂ ਭਾਰਤ ਦੇ ਮੈਸੋਪੋਟਾਮੀਆ, ਮਿਸਰ ਆਦਿ ਦੇਸ਼ਾਂ ਨਾਲ ਚੰਗੇ ਵਪਾਰਕ ਸੰਬੰਧ ਸਨ। ਸਿਕੰਦਰ ਦੇ ਹਮਲੇ ਤੋਂ ਬਾਅਦ ਭਾਰਤ ਦੇ ਯੂਰਪ ਨਾਲ ਵਪਾਰਕ ਸੰਬੰਧ ਹੋਰ ਵੱਧ ਗਏ ਸੀਗੇ। ਭਾਰਤ ਤੋਂ ਗਹਿਣੇ, ਹੀਰੇ, ਜਵਾਹਰਾਤ, ਇੱਤਰ, ਮਲਮਲ, ਹਾਥੀ ਦੇ ਦੰਦ ਅਤੇ ਗਰਮ ਮਸਾਲਿਆਂ ਦੀਆਂ ਪੱਛਮੀ ਦੇਸ਼ਾਂ, ਵਿਸ਼ੇਸ਼ ਕਰਕੇ ਰੋਮ ਅਤੇ ਯੂਨਾਨ ਵਿੱਚ ਬੜੀ ਮੰਗ ਸੀ। ਦੂਸਰੀ ਸਦੀ ਪੂਰਬ ਦੌਰਾਨ ਦੱਖਣੀ ਭਾਰਤ ਅਤੇ ਰੋਮ ਦੇ ਵਿਚਕਾਰ ਸਮੁੰਦਰੀ ਰਸਤੇ ਵਪਾਰ ਚੱਲਦਾ ਸੀ। ਭਾਰਤੀ ਬੰਦਰਗਾਹਾਂ ਮਹਾਬਲੀਪੁਰਮ, ਕਵੇਰੀਪਟਨਮ, ਕੋਰਕਈ, ਪਹਾਰ ਆਦਿ ਦੱਖਣ ਵਿੱਚ ਅਤੇ ਸਰਪਾਰਕ ਅਤੇ ਝੱਗੂਕੱਛ ਆਦਿ ਪੱਛਮੀ ਤੱਟ 'ਤੇ ਸਥਿਤ ਸਨ। ਅਗਲੇ ਪੁਆਇੰਟ ਦੀ ਗੱਲ ਕਰਦੇ ਹਾਂ। ਸ਼ੀਸ਼ਾ, ਬਰਤਨ, ਚਾਂਦੀ, ਸੋਨਾ, ਜੜੀ ਬੂਟੀਆਂ ਆਦਿ ਵਸਤਾਂ ਭਾਰਤ ਵਿੱਚ ਆਯਾਤ ਹੁੰਦੀਆਂ ਸਨ। ਦੱਖਣੀ ਭਾਰਤ ਸੀ ਜਿਹੜਾ ਉਹ ਕਾਲੀ ਮਿਰਚ ਅਤੇ ਕੀਮਤੀ ਪੱਥਰ ਆਦਿ ਲਈ ਪ੍ਰਸਿੱਧ ਸੀ, ਜਿਸ ਦੀ ਰੋਮ ਸਾਮਰਾਜ ਵਿੱਚ ਬੜੀ ਮੰਗ ਸੀ। ਕਾਲੀ ਮਿਰਚ ਨੂੰ ਕਾਲਾ ਸੋਨਾ ਕਿਹਾ ਜਾਂਦਾ ਹੈ। ਸੋ ਇਹਦੇ ਵਿੱਚ ਇਹ ਦੋ ਪ੍ਰਸ਼ਨ ਬਣ ਜਾਂਦੇ ਨੇਗੇ ਕਿ ਕਾਲੀ ਮਿਰਚ ਕਿੱਥੇ ਪ੍ਰਸਿੱਧ ਸੀ, ਤਾਂ ਉਹ ਸੀ ਦੱਖਣੀ ਭਾਰਤ ਦੇ ਵਿੱਚ। ਕਾਲੀ ਮਿਰਚ ਨੂੰ ਹੋਰ ਕੀ ਕਿਹਾ ਜਾਂਦਾ ਹੈ? ਕਾਲਾ ਸੋਨਾ। ਅਗਲਾ ਪੁਆਇੰਟ ਹੈ, ਦੱਖਣੀ ਭਾਰਤ ਵਿੱਚੋਂ ਰੋਮਨ ਸਾਮਰਾਜ ਦੇ ਸੋਨੇ ਦੇ ਸਿੱਕੇ ਮਿਲੇ। ਰੋਮ ਵਾਸੀ ਭਾਰਤ ਤੋਂ ਵਸਤਾਂ ਸੋਨਾ ਦੇ ਕੇ ਖਰੀਦਦੇ ਸਨ। ਅਗਲਾ ਪੁਆਇੰਟ ਹੈ, ਉੱਤਰੀ ਭਾਰਤ ਵਿੱਚ ਥਲ ਮਾਰਗ ਰਾਹੀਂ ਵਪਾਰ ਹੁੰਦਾ ਸੀ। ਇਹ ਮਾਰਗ ਅਫਗਾਨਿਸਤਾਨ, ਮੱਧ ਏਸ਼ੀਆ ਅਤੇ ਪੱਛਮੀ ਏਸ਼ੀਆ ਵਿੱਚੋਂ ਹੋ ਕੇ ਨਿਕਲਦਾ ਸੀ। ਚੀਨ ਨੂੰ ਯੂਰਪ ਨਾਲ ਜੋੜਨ ਵਾਲੇ ਮਾਰਗ ਨੂੰ ਰੇਸ਼ਮ ਮਾਰਗ ਕਿਹਾ ਜਾਂਦਾ ਸੀ, ਕਿਉਂਕਿ ਇਸ ਰਸਤੇ ਰਾਹੀਂ ਸਭ ਤੋਂ ਜ਼ਿਆਦਾ ਰੇਸ਼ਮ ਦਾ ਵਪਾਰ ਹੁੰਦਾ ਸੀ। ਇੱਕ ਰੋਮਨ ਲੇਖਕ ਸੀ, ਉਹਨੇ ਅਫਸੋਸ ਪ੍ਰਗਟ ਕਰਦੇ ਹੋਏ ਲਿਖਿਆ ਹੈ ਕਿ ਰੋਮ ਦਾ ਸੋਨਾ ਭਾਰਤ ਨੂੰ ਜਾ ਰਿਹਾ ਹੈ।
ਅਗਲਾ ਪੁਆਇੰਟ ਹੈ ਜੀ, ਸਿਲਕ ਬਣਾਉਣ ਦੀ ਤਕਨੀਕ ਸੀ ਜਿਹੜੀ ਉਹ ਸਭ ਤੋਂ ਪਹਿਲਾਂ ਚੀਨ ਵਿੱਚ 1000 ਸਾਲ ਪਹਿਲਾਂ ਵਿਕਸਿਤ ਹੋਈ ਸੀ। ਚੀਨੀ ਸ਼ਾਸਕ ਈਰਾਨ ਅਤੇ ਪੱਛਮੀ ਏਸ਼ੀਆ ਦੇ ਸ਼ਾਸਕਾਂ ਨੂੰ ਸਿਲਕ ਤੋਹਫੇ ਦੇ ਤੌਰ 'ਤੇ ਭੇਜਦੇ ਸਨ। ਇਹਨਾਂ ਤੋਂ ਅੱਗੇ ਸਿਲਕ ਦੀ ਜਾਣਕਾਰੀ ਪੱਛਮ ਵਿੱਚ ਫੈਲ ਗਈ। ਕੁਝ ਸ਼ਾਸਕਾਂ ਨੇ ਸਿਲਕ ਮਾਰਗ 'ਤੇ ਨਿਯੰਤਰਣ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਅਜਿਹਾ ਕਰਨ ਨਾਲ ਉਹ ਟੈਕਸਾਂ, ਤੋਹਫਿਆਂ ਅਤੇ ਨਜ਼ਰਾਨਿਆਂ ਆਦਿ ਰਾਹੀਂ ਆਪਣੀ ਆਮਦਨ ਵਿੱਚ ਵਾਧਾ ਕਰ ਸਕਦੇ ਸਨ। ਕੁਸ਼ਾਨ ਸ਼ਾਸਕ ਸੀਗਾ, ਸਿਲਕ ਮਾਰਗਾਂ 'ਤੇ ਕੰਟਰੋਲ ਕਰਨ ਵਿੱਚ ਸਫਲ ਰਹੇ। ਪੇਸ਼ਾਵਰ ਅਤੇ ਮਥੁਰਾ ਸ਼ਕਤੀ ਦੇ ਦੋ ਪ੍ਰਸਿੱਧ ਕੇਂਦਰ ਸਨ ਉਸ ਸਮੇਂ। ਅੱਗੇ ਆਉਂਦਾ ਜੀ ਭਾਰਤ ਅਤੇ ਈਰਾਨ ਦੇ ਆਪਸੀ ਸੰਬੰਧ। ਈਰਾਨ ਦੇ ਐਚੀਮੀਨਿਡ ਵੰਸ਼ ਦੇ ਸ਼ਾਸਨਾਂ ਨੇ 600 ਈਸਵੀ ਪੂਰਵ ਭਾਰਤ ਦੇ ਉੱਤਰ ਪੱਛਮ ਭਾਗਾਂ 'ਤੇ ਕਬਜ਼ਾ ਕਰ ਲਿਆ ਸੀ। ਭਾਰਤ ਦੇ ਈਰਾਨ ਨਾਲ ਸੰਬੰਧਾਂ ਦੀ ਪੁਸ਼ਟੀ ਭਾਰਤ ਵਿੱਚੋਂ ਮਿਲੇ ਸਤੰਭਾਂ, ਸ਼ਿਲਾਲੇਖਾਂ, ਖਰੋਸ਼ਟੀ ਲਿਪੀ ਅਤੇ ਸਿੱਕਿਆਂ ਤੋਂ ਹੁੰਦੀ ਹੈ। ਅਗਲਾ ਪੁਆਇੰਟ ਹੈ ਭਾਰਤ, ਚੀਨ ਅਤੇ ਮੱਧ ਏਸ਼ੀਆ ਦੇ ਆਪਸ ਵਿੱਚ ਸੰਬੰਧ। ਮੌਰੀਆ ਸ਼ਾਸਕ ਅਸ਼ੋਕ, ਕਨਿਸ਼ਕ ਸ਼ਾਸਕਾਂ ਦੇ ਸਮੇਂ ਬੋਧੀ ਭਿਕਸ਼ੂਆਂ ਨੂੰ ਧਰਮ ਦਾ ਪ੍ਰਚਾਰ ਕਰਨ ਲਈ ਬਰਮਾ, ਸ੍ਰੀਲੰਕਾ, ਚੀਨ ਅਤੇ ਮੱਧ ਏਸ਼ੀਆ ਭੇਜਿਆ ਗਿਆ। ਬੋਧੀ ਗ੍ਰੰਥਾਂ ਦਾ ਅਧਿਐਨ ਕਰਨ ਲਈ ਕਈ ਵਿਦਵਾਨ ਜਿਵੇਂ ਫਾਹੀਜਾਨ, ਜੁਆਨਜਾਂਗ, ਇਤ ਸਿੰਘ ਭਾਰਤ ਆਏ ਸੀ। ਤਾਂ ਇਸ 'ਤੇ ਪ੍ਰਸ਼ਨ ਪੁੱਛਿਆ ਜਾ ਸਕਦਾ ਕਿ ਬੋਧੀ ਗ੍ਰੰਥਾਂ ਦਾ ਅਧਿਐਨ ਕਰਨ ਵਾਲੇ ਵਿਦਵਾਨ ਕਿਹੜੇ ਸੀ, ਉਹਨਾਂ ਦੇ ਨਾਮ ਦੱਸੋ। ਤਾਂ ਫਾਹੀਜਾਨ, ਜੁਆਨਜਾਂਗ ਅਤੇ ਇਤ ਸਿੰਘ ਇਹ ਵਿਦਵਾਨਾਂ ਦੇ ਨਾਮ ਸੀਗੇ। ਅੱਗੇ ਆਉਂਦਾ ਜੀ ਭਾਰਤ, ਰੋਮ, ਯੂਨਾਨ ਤੇ ਮਿਸਰ ਦੇ ਆਪਸੀ ਸੰਬੰਧ। ਸਿਕੰਦਰ ਦੇ ਹਮਲੇ ਤੋਂ ਬਾਅਦ ਭਾਰਤ ਤੇ ਯੂਨਾਨ ਦੇ ਆਪਸੀ ਵਪਾਰਕ ਸੰਬੰਧਾਂ ਵਿੱਚ ਬਹੁਤ ਵਾਧਾ ਹੋਇਆ। ਇਸ ਨਾਲ ਭਾਰਤੀ ਵਸਤਾਂ ਯੂਨਾਨ ਤੋਂ ਇਲਾਵਾ ਹੋਰ ਯੂਰਪੀ ਦੇਸ਼ਾਂ ਵਿੱਚ ਜਾਣ ਲੱਗੀਆਂ। ਭਾਰਤ ਦੇ ਮਿਸਰ ਨਾਲ ਵੀ ਵਪਾਰਕ ਸੰਬੰਧ ਸਨ। ਭਾਰਤ ਦੇ ਹੀਰਿਆਂ, ਮਸਾਲਿਆਂ, ਗਊਆਂ ਅਤੇ ਸ਼ਿਕਾਰੀ ਕੁੱਤਿਆਂ ਦੀ ਬਹੁਤ ਮੰਗ ਸੀ। ਭਾਰਤ ਦੇ ਰੋਮ ਨਾਲ ਵੀ ਚੰਗੇ ਵਪਾਰਕ ਸੰਬੰਧ ਸਨ, ਜਿਹਦਾ ਵਰਣਨ ਹੈ ਜੋ ਪਟੋਲਮੀ ਦੇ ਭੂਗੋਲ ਅਤੇ ਸੰਗਮ ਸਾਹਿਤ ਵਿੱਚ ਵਰਣਨ ਕੀਤਾ ਗਿਆ ਹੈ। ਅੱਗੇ ਭਾਰਤ ਦੇ ਦੱਖਣੀ ਪੂਰਬੀ ਏਸ਼ੀਆ ਨਾਲ ਸੰਬੰਧ। ਪਾਂਡਿਆ, ਚੌਲ, ਚੌਰ ਸ਼ਾਸਕਾਂ ਨੇ ਜਹਾਜ਼ ਬਣਾਉਣ ਅਤੇ ਸਮੁੰਦਰੀ ਖੋਜਾਂ ਨੂੰ ਉਤਸ਼ਾਹਿਤ ਕੀਤਾ ਸੀ, ਜਿਸ ਨਾਲ ਭਾਰਤ ਦੇ ਦੱਖਣੀ ਪੂਰਬੀ ਏਸ਼ੀਆ ਨਾਲ ਚੰਗੇ ਵਪਾਰਕ ਸੰਬੰਧ ਬਣੇ। ਭਾਰਤ ਦੇ ਚੰਪਾ, ਕੰਬੋਜ ਸ਼ਾਸਕਾਂ ਨਾਲ ਚੰਗੇ ਸੰਬੰਧ ਸਨ। ਇੰਡੋਨੇਸ਼ੀਆ ਦੀ ਭਾਸ਼ਾ ਅਤੇ ਲਿਪੀ ਵੀ ਭਾਰਤ ਦੀਆਂ ਕਈ ਭਾਸ਼ਾਵਾਂ ਜਿਵੇਂ ਤਾਮਿਲ ਅਤੇ ਸੰਸਕ੍ਰਿਤ ਨਾਲ ਮਿਲਦੀ ਹੈ। ਅਰਬਾਂ ਨੇ ਸਿੰਧ 'ਤੇ 712 ਈਸਵੀ ਵਿੱਚ ਕਬਜ਼ਾ ਕਰ ਲਿਆ। ਅਰਬਾਂ ਨੇ ਭਾਰਤੀ ਸੰਖਿਆ ਪ੍ਰਣਾਲੀ ਦਾ ਦੁਨੀਆ ਦੇ ਵਿੱਚ ਪ੍ਰਚਾਰ ਕੀਤਾ, ਜਿਸ ਨੂੰ ਅੱਜ ਕੱਲ੍ਹ ਹਿੰਦੂ ਅਰਬ ਸੰਖਿਆ ਪ੍ਰਣਾਲੀ ਕਿਹਾ ਜਾਂਦਾ ਹੈ। ਤਾਂ ਇਹ ਵੀ ਨੋਟ ਕਰਨ ਵਾਲੀ ਗੱਲ ਹੈ। ਅਗਲਾ ਪੁਆਇੰਟ ਹੈ ਜੀ ਸੱਭਿਆਚਾਰ ਅਤੇ ਵਿਗਿਆਨ ਅਗਲਾ ਟੌਪਿਕ ਹੈ। ਇਹ ਛੋਟਾ ਟੌਪਿਕ ਸੀਗਾ ਦੂਸਰੇ ਦੇਸ਼ਾਂ ਨਾਲ ਸੰਬੰਧਾਂ ਬਾਰੇ। ਸੰਸਕ੍ਰਿਤੀ ਸ਼ਬਦ ਹੈ ਜਿਹੜਾ ਉਹ ਲੈਟਿਨ ਲਾਤੀਨੀ ਭਾਸ਼ਾ ਦੇ ਕਲਟ ਜਾਂ ਫਿਰ ਕਲਟਸ ਤੋਂ ਲਿਆ ਗਿਆ ਹੈ, ਜਿਹਦਾ ਅਰਥ ਹੈ ਵਿਕਸਿਤ ਕਰਨਾ। ਸੰਸਕ੍ਰਿਤੀ ਸ਼ਬਦ ਹੈ ਜਿਹੜਾ ਸੰਸਕ੍ਰਿਤ ਭਾਸ਼ਾ ਦੇ ਧਾਤੂ ਕਰੀ ਤੋਂ ਲਿਆ ਗਿਆ ਹੈ, ਜਿਹਦਾ ਅਰਥ ਹੈ ਵਿਕਸਿਤ ਕਰਨਾ। ਸੰਸਕ੍ਰਿਤੀ ਨੂੰ ਇੱਕ ਵਿਅਕਤੀ ਅਤੇ ਵਿਸ਼ੇਸ਼ ਰੂਪ ਨਾਲ ਇੱਕ ਸਮੂਹ ਦੇ ਜੀਵਨ, ਸੋਚ ਅਤੇ ਅਨੁਭਵਾਂ ਅਤੇ ਉਸ ਨੂੰ ਸੰਗਠਿਤ ਕਰਨ, ਜੀਵਨ ਨੂੰ ਵੰਡਣ ਅਤੇ ਤਿਉਹਾਰ ਮਨਾਉਣ ਦੇ ਇੱਕ ਮਾਰਗ ਦੇ ਰੂਪ ਵਿੱਚ ਪਰਿਭਾਸ਼ਿਤ ਹੈ ਜਿਹੜਾ ਉਹ ਕੀਤਾ ਜਾ ਸਕਦਾ ਹੈ। ਸੰਸਕ੍ਰਿਤੀ ਦੀਆਂ ਵੱਖ-ਵੱਖ ਵਿਸ਼ੇਸ਼ਤਾਵਾਂ ਹੁੰਦੀਆਂ ਹਨ। ਸੰਸਕ੍ਰਿਤੀ ਇੱਕ ਸਮੂਹ ਦੇ ਦੁਆਰਾ ਪ੍ਰਾਪਤ ਕੀਤੀ ਜਾਂਦੀ ਹੈ, ਨਸ਼ਟ ਕੀਤੀ ਜਾ ਸਕਦੀ ਹੈ ਜਾਂ ਫਿਰ ਵੰਡੀ ਜਾਂਦੀ ਹੈ। ਇਹ ਪਰਿਵਰਤਨਯੋਗ ਹੈ, ਵੱਖ-ਵੱਖ ਪ੍ਰਕਾਰ ਦੀ ਹੈ ਅਤੇ ਸਾਨੂੰ ਕਰਨਯੋਗ ਵਿਵਹਾਰਾਂ ਦੇ ਵੱਖ-ਵੱਖ ਤਰੀਕੇ ਪ੍ਰਦਾਨ ਕਰਦੀ ਹੈ। ਇਹ ਪਰਿਵਰਤਿਤ ਹੋ ਸਕਦੀ ਹੈ। ਸੰਸਕ੍ਰਿਤੀ ਵਿੱਚ ਭੌਤਿਕ ਅਤੇ ਗੈਰ ਭੌਤਿਕ ਦੋਨੋਂ ਘਟਕ ਜਿਹੜੇ ਆਉਂਦੇ ਨੇ। ਗਹਿਰੇ ਅਰਥਾਂ ਦੇ ਵਿੱਚ ਇਹ ਸੰਸਕ੍ਰਿਤੀ ਹੀ ਹੈ ਜੋ ਸਾਹਿਤ ਦੇ ਵੱਖ-ਵੱਖ ਰੂਪ, ਸੰਗੀਤ, ਨਾਚ, ਕਲਾਕ੍ਰਿਤੀ, ਬੁੱਤ ਤਰਾਸ਼ੀ ਅਤੇ ਵੱਖ-ਵੱਖ ਦੂਜੀਆਂ ਕਲਾ ਕ੍ਰਿਤੀਆਂ ਨਾਲ ਹੀ ਬਹੁਤ ਸਾਰੇ ਸੰਗਠਨਾਂ ਅਤੇ ਸੰਰਚਨਾਵਾਂ ਨੂੰ ਪੈਦਾ ਕਰਦੀਆਂ ਹਨ, ਜੋ ਸਮਾਜ ਦੀਆਂ ਕਿਰਿਆਵਾਂ ਨੂੰ ਸੁਗਮ ਅਤੇ ਵਿਵਸਥਿਤ ਬਣਾਉਂਦੀ ਹੈ। ਸੰਸਕ੍ਰਿਤੀ ਇੱਕ ਚੰਗਾ ਜੀਵਨ ਜਿਉਣ ਲਈ ਵਿਚਾਰ, ਆਦਰਸ਼ ਅਤੇ ਕਦਰਾਂ ਕੀਮਤਾਂ ਨੂੰ ਜਨਮ ਦਿੰਦੀ ਹੈ। ਆਚਰਣ ਵਿੱਚ ਆਤਮ ਨਿਯੰਤਰਣ, ਦੂਸਰਿਆਂ ਦੀਆਂ ਭਾਵਨਾਵਾਂ, ਅਧਿਕਾਰਾਂ ਦੇ ਪ੍ਰਤੀ ਉਦਾਰ ਹੋਣਾ ਸੰਸਕ੍ਰਿਤੀ ਦੀ ਸਰਬ ਉੱਤਮ ਜਿਹੜੀ ਪਹਿਚਾਣ ਹੈ। ਸੋ ਬਾਕੀ ਇਹਦੇ ਨਾਲ ਜਿਹੜਾ ਪੈਂਡਿੰਗ ਟੋਪਿਕ ਆ ਉਹ ਤੁਹਾਨੂੰ ਕੱਲ੍ਹ ਨੂੰ ਪ੍ਰੋਵਾਈਡ ਕਰਾਂਗੇ, ਕਿਉਂਕਿ ਵੀਡੀਓ ਜ਼ਿਆਦਾ ਅਸੀਂ ਲੌਂਗ ਨਹੀਂ ਬਣਾਉਂਦੇ, ਇੱਕ ਵੀਡੀਓ ਦੇ ਵਿੱਚ ਇੱਕ ਟੋਪਿਕ ਅਸੀਂ ਕਲੀਅਰ ਕਰ ਦਿੰਦੇ ਹਾਂ। ਸੋ ਤੁਹਾਨੂੰ ਵੀ ਨੋਟ ਕਰਨਾ ਸੌਖਾ ਹੋਏਗਾ, ਯਾਦ ਕਰਨਾ ਸੌਖਾ ਹੋਏਗਾ। ਸੋ ਵੀਡੀਓ ਚੰਗੀ ਲੱਗੇ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਧੰਨਵਾਦ।